ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਸਾਰੀ ਸੰਗਤ ਦਾ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ mandi gobindgarh ਦੇ ਪਿੰਡ ਢਢੇੜੀ ਦੇ ਵਿੱਚ। ਇੱਥੇ ਕਿ ਮੌਜੂਦ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਦਾ ਸਥਾਨ। ਇਸ ਜਗ੍ਹਾ ਦਾ ਕੀ ਇਤਿਹਾਸ ਹੈ ਤੇ ਇੱਥੇ ਉਹ ਕਿਵੇਂ ਪਹੁੰਚੇ ਸਨ ਤੇ ਜ਼ੋਰਾਵਰ ਸਿੰਘ ਜੀ ਕੌਣ ਸਨ, ਸਾਰਾ ਕੁਝ ਤੁਹਾਨੂੰ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਇਹਨਾਂ ਦੇ ਜਿਹੜੇ ਪਿਤਾ ਜੀ ਸਨ ਉਹ ਨੱਥੂ ਲਾਮ ਲੋਟਾ ਜੀ ਸਨ, ਜੋ ਤਰਖਾਣ ਸਨ, ਤੇ ਇਹਨਾਂ ਦੇ ਮਾਤਾ ਜੀ ਬੀਬੀ ਭੀਖੀ ਜੀ ਸਨ। ਇਹ ਬਠੇ ਬਸੀ ਪਠਾਣੇ ਦੇ ਰਹਿਣ ਵਾਲੇ ਸਨ। ਗੁਰੂ ਗੋਬਿੰਦ ਸਿੰਘ ਜੀ ਕੋਲ ਅਨੰਦਪੁਰ ਸਾਹਿਬ ਇਹਨਾਂ ਦੇ ਮਾਤਾ ਜੀ ਬੀਬੀ ਭੀਖੀ ਜੀ ਮਾਤਾ ਗੁਜਰ ਕੌਰ ਜੀ ਦੀ ਸੇਵਾ ਕਰਿਆ ਕਰਦੇ ਸਨ। ਪਾਲਕ ਪੁੱਤਰ ਜ਼ੋਰਾਵਰ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕ ਕੇ ਜ਼ੋਰਾਵਰ ਸਿੰਘ ਬਣ ਗਏ ਸਨ। ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਨਾਲ ਇਹ ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਲਿਆ ਕਰਦੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਅਨੰਦਪੁਰ ਸਾਹਿਬ ਛੱਡਿਆ, ਸਰਸਾ ਦੇ ਕੰਢੇ ਜੰਗ ਹੁੰਦੀ ਹੈ, ਤਾਂ ਭਾਈ ਬਚਿੱਤਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਜਥਰੇ ਵਿੱਚ ਸਨ ਇਹ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ। ਤੇ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕਰਕੇ ਆਪਣੇ ਚਾਲੀ ਸਿੰਘਾਂ ਸਮੇਤ ਕੋਟਲਾ ਨਿਹੰਗ ਖਾਂ ਦੀ ਹਵੇਲੀ ਪਹੁੰਚ ਜਾਂਦੇ ਨੇ, ਉੱਥੇ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਮਲਕਪੁਰ ਰੰਗਣਾ ਕੋਲ ਜਿਹੜੀ ਜੰਗ ਹੋਈ ਹੈ, ਉੱਥੇ ਭਾਈ ਬਚਿੱਤਰ ਸਿੰਘ ਜੀ ਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਬਹੁਤ ਜ਼ਖਮੀ ਹਾਲਤ ਦੇ ਵਿੱਚ ਨੇ। ਤਾਂ ਫਿਰ ਬਾਬਾ ਅਜੀਤ ਸਿੰਘ ਜੀ ਉਹਨਾਂ ਨੂੰ ਉੱਥੇ ਜਾਂਦੇ ਨੇ ਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਨੂੰ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਆਉਂਦੇ ਨੇ। ਭਾਈ ਬਚਿੱਤਰ ਸਿੰਘ ਜੀ ਦੇ ਸਰੀਰ ਦੇ ਉੱਪਰ ਵੀ ਬਹੁਤ ਫੱਟ ਲੱਗੇ ਹੋਏ ਸੀਗੇ ਤੇ ਗੁਰੂ ਗੋਬਿੰਦ ਸਿੰਘ ਜੀ ਫਿਰ ਆਪਣੇ ਥੋੜ੍ਹਾ ਸਮਾਂ ਰੁਕਣ ਤੋਂ ਬਾਅਦ ਆਪਣੇ ਚਾਲੀ ਸਿੰਘਾਂ ਦੇ ਸਮੇਤ ਚਮਕੌਰ ਵੱਲ ਨੂੰ ਚਲੇ ਜਾਂਦੇ ਨੇ ਤੇ ਭਾਈ ਬਚਿੱਤਰ ਸਿੰਘ ਜੀ ਉੱਥੇ ਹੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਹੀ ਸ਼ਹੀਦ ਹੋ ਜਾਂਦੇ ਨੇ। ਪਰ ਜਿਹੜੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਸਨ, ਇਹਨਾਂ ਨੂੰ ਫਿਰ ਉਸੇ ਹੀ ਪਿੰਡ ਦੇ ਇੱਕ ਭਾਈ ਬੱਗਾ ਜੀ ਤੇ ਭਾਈ ਗਰਸਾ ਜੀ ਇਹਨਾਂ ਨੂੰ ਆਪਣੇ ਘਰ ਲੈ ਜਾਂਦੇ ਨੇ। ਜਦੋਂ ਫਿਰ ਇਹਨਾਂ ਨੂੰ ਆਪਣੇ ਘਰ ਲੈ ਕੇ ਜਾਂਦੇ ਨੇ, ਕੇਵਲ ਇਹਨਾਂ ਦੇ ਅੱਠ ਸਾਲ ਉਮਰ ਸੀ ਤੇ ਇਹਨਾਂ ਸਰੀਰ ਦੇ ਉੱਪਰ ਬਾਈ ਫੱਟ ਲੱਗੇ ਹੋਏ ਸੀਗੇ, ਬਹੁਤ ਜ਼ਖਮੀ ਹਾਲਤ ਦੇ ਵਿੱਚ ਸੀਗੇ। ਤੇ ਫਿਰ ਮੁਗਲ ਵੀ ਇਹਨਾਂ ਨੂੰ ਚੱਪੇ ਚੱਪੇ ਤੇ ਲੱਭ ਰਹੀ ਹੁੰਦੀ ਹੈ। ਤੇ ਫਿਰ ਭਾਈ ਬੱਗਾ ਤੇ ਭਾਈ ਗਰਸਾ ਜੀ ਨੂੰ ਲੱਗਦਾ ਹੈ ਵੀ ਇਹ ਸਮਾਂ ਸਹੀ ਨਹੀਂ ਹੈਗਾ। ਫਿਰ ਉਹ ਕੀ ਕਰਦੇ ਨੇ, ਇੱਕ ਗੱਡਾ ਮੰਗਵਾਉਂਦੇ ਨੇ, ਉਹਦੇ ਵਿੱਚ ਫਿਰ ਕੁਝ ਕੱਪੜੇ ਪਾ ਕੇ ਉਹਨਾਂ ਨੂੰ ਉਹਦੇ ਵਿੱਚ ਲਪੇਟ ਕੇ ਜ਼ਖਮੀ ਹਾਲਤ ਦੇ ਵਿੱਚ mandi gobindgarh ਦੇ ਇਸੇ ਪਿੰਡ ਢਢੇੜੀ ਦੇ ਵਿੱਚ ਲੈ ਕੇ ਆਉਂਦੇ ਨੇ। ਇੱਥੇ ਇਹਨਾਂ ਦੇ ਇੱਕ ਭੂਆ ਜੀ ਰਹਿੰਦੇ ਸਨ, ਭੂਆ ਦਾ ਨਾਮ ਸੀਗਾ ਮਾਈ ਭੂਪਾ ਜੀ। ਇੱਥੇ ਫਿਰ ਇਹਨਾਂ ਦੀ ਕਈ ਮਹੀਨੇ ਤੱਕ ਸੇਵਾ ਕੀਤੀ ਜਾਂਦੀ ਹੈ। ਜਦੋਂ ਫਿਰ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਫਿਰ ਹੋਸ਼ ਵਿੱਚ ਆਉਂਦੇ ਨੇ ਤਾਂ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬ ਚਮਕੌਰ ਦੀ ਜੰਗ 'ਚ ਸ਼ਹੀਦ ਹੋ ਗਏ ਨੇ, ਇੱਦਾਂ ਦਾ ਪਰਿਵਾਰ ਵਿਛੜ ਗਿਆ ਆ। ਗੁਰੂ ਸਾਹਿਬ ਜੀ ਫਿਰ ਮੁਕਤਸਰ ਤੋਂ ਬਾਅਦ ਹੁੰਦੇ ਹੋਏ ਤਲਵੰਡੀ ਸਾਬੋ ਦੀ ਧਰਤੀ ਤੋਂ ਦੱਖਣ ਵੱਲ ਨੂੰ ਜਾ ਰਹੇ ਨੇ। ਫਿਰ ਇਹਨਾਂ ਦੇ ਮਨ ਦੇ ਵਿੱਚ ਬਹੁਤ ਇੱਛਾ ਹੁੰਦੀ ਹੈ ਕਿ ਅਸੀਂ ਜਾ ਕੇ ਗੁਰੂ ਸਾਹਿਬ ਜੀ ਨੂੰ ਮਿਲਣਾ ਆ। ਫਿਰ ਇਹ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਪੰਜ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਗਰੇ ਤੋਂ ਅੱਗੇ ਵੀਹ ਪੱਚੀ ਕਿਲੋਮੀਟਰ ਉੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਹੁੰਦੀ ਹੈ। ਫਿਰ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਗਲ ਨਾਲ ਲੱਗ ਜਾਂਦੇ ਨੇ, ਬਹੁਤ ਭਾਵੁਕ ਹੋ ਜਾਂਦੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ ਵਿੱਚ ਇਹ ਪਲੇ ਨੇ। ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਪੁੱਤਰਾਂ ਵਾਂਗ ਹੀ ਪਿਆਰ ਕਰਦੇ ਹੁੰਦੇ ਸੀਗੇ। ਉੱਥੋਂ ਫਿਰ ਇਹਨਾਂ ਦੇ ਮਨ ਦੇ ਵਿੱਚ ਇੱਛਾ ਹੁੰਦੀ ਹੈ ਕਿ ਅਸੀਂ ਚਿੱਤੌੜਗੜ੍ਹ ਦਾ ਕਿਲ੍ਹਾ ਦੇਖੀਏ। ਜਦੋਂ ਚਿੱਤੌੜਗੜ੍ਹ ਦਾ ਕਿਲ੍ਹਾ ਦੇਖਣ ਜਾਂਦੇ ਨੇ ਤਾਂ ਉੱਥੇ ਦੇ ਜਿਹੜੇ ਮੁਗਲ ਸੀਗੇ ਦਰਵਾਜ਼ੇ ਕੋਲ ਖੜੇ ਹੋਏ ਸੀਗੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੰਦੇ ਸੀ। ਉਹ ਕਹਿੰਦੇ ਸੀ ਕਿ ਅਸੀਂ ਮੁਸਲਮਾਨਾਂ ਨੂੰ ਅੰਦਰ ਨਹੀਂ ਜਾਣ ਦੇਣਾ। ਇਹ ਕਹਿੰਦੇ ਕਿ ਅਸੀਂ ਸਿੱਖ ਹੀ ਹਾਂ ਤੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਆਏ ਹਾਂ ਤੇ ਗੁਰੂ ਗੋਬਿੰਦ ਸਿੰਘ ਜੀ ਕੋਲ ਹੀ ਅਸੀਂ ਨਾ ਅੰਮ੍ਰਿਤ ਛਕਿਆ ਹੋਇਆ ਆ। ਤੇ ਉੱਥੇ ਜਿਹੜੇ ਕੁਝ ਮੁਗਲ ਹੁੰਦੇ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਬਾਰੇ ਅਪਸ਼ਬਦ ਬੋਲ ਦਿੰਦੇ ਨੇ, ਇਹਨਾਂ ਤੋਂ ਸੁਣਿਆ ਨਹੀਂ ਜਾਂਦਾ ਹੈਗਾ। ਇਹ ਜਿਹੜੀ ਤਲਵਾਰ ਕੱਢਦੇ ਨੇ ਤੇ ਉੱਥੇ ਜੰਗ ਲੜਦੇ ਨੇ। ਸੌ ਡੇਢ ਸੌ ਮੁਗਲ ਸੀਗਾ ਉੱਥੇ, ਇਹ ਕੇਵਲ ਵੀਹ ਜਾਣੇ ਹੁੰਦੇ ਨੇ। ਉਸ ਜੰਗ ਵਿੱਚ ਇਹ ਉੱਥੇ ਇਹ ਸ਼ਹੀਦ ਹੋ ਗਏ ਸੀਗੇ।